ਮਿਸ਼ਨ ਨੂੰ ਦਿੱਤੀ ਹੈ ਸਾਈਨ ਚਿੱਟੀ ਹੋਤੇ ਐਂਡ ਸਾਈਨ ਦੀ ਤੁਹਾਨੂੰ ਮੈਂ ਫੋਟੋ ਦੇ ਰਿਹਾ ਇਹ ਭੇਜ ਦਿਓ ਉਹਨਾਂ ਨੂੰ ਆਲਰੇਡੀ ਸਾਈਨਡ ਐਪੀਲ ਦੂਸਰੀ ਗੱਲ ਇਹ ਹੈ ਕਿ ਜਿਸ ਕਿਸਮ ਨਾਲ ਇਹ ਜਿਹੜੀਆਂ ਪਚਾਇਦੀਆਂ ਇਲੈਕਸ਼ਨਸ ਕੀਤੀਆਂ ਜਾਂਦੀਆਂ ਨੇ ਅਸੀਂ ਜਿਹੜੀਆਂ ਉਹਦੇ ਵਿੱਚ ਕਮੀਆਂ ਪੇਸ਼ੀਆਂ ਦੱਸੀਆਂ ਇੱਕ ਇੱਕ ਮਿੰਟ ਇੱਕ ਵੱਡੀ ਕਮੀ ਪੇਸ਼ੀ ਹੈ ਕਿ ਜਿਹੜੇ ਇਲੈਕਟਰ ਰੂਲਸ ਨੇ ਜਿਨ੍ਹਾਂ ਦੇ ਉੱਤੇ ਇਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ ਵਾਲੀਆਂ ਨੇ ਇਲੈਕਸ਼ਨ ਕਮਿਸ਼ਨ ਨੇ ਪਿਕ ਇੱਕ ਮਿੰਟ ਹਰ ਚੱਲ ਉਹਨਾਂ ਨੇ ਇੱਕ ਇੱਕ ਤਈ ਤੋਂ ਉਹ ਲਿਸਟਾ ਪੇਸ਼ ਕੀਤੀਆਂ ਸੀ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ ਸੀ ਉਹ ਇੱਕ ਇੱਕ 24 ਦੀ ਵੋਟਰ ਲਿਸਟਾਂ ਤੋਂ ਹੋਈ ਸੀ ਤੁਸੀਂ ਇੱਕ ਇੱਕ 23 ਤੋਂ ਕੀਤਾ ਬਹੁਤ ਸਾਰੇ ਬੰਦੇ ਜਿਹੜੇ ਇਹਦੇ ਵਿੱਚ ਸਰਪੰਚ ਵੀ ਖਲੋਣਾ ਚਾਹੁੰਦੇ ਹੋ ਸਕਦਾ ਜਿਹੜਾ ਉਦੋਂ 18 ਸਾਲ ਦਾ ਨਹੀਂ ਹਾਲ ਬਾਅਦ 18 ਦਾ ਹੋ ਗਿਆ ਤਾਂ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਹੈ ਨੇ ਉਹਨਾਂ ਨੇ ਇਹ ਪ੍ਰੋਮਿਸ ਕੀਤਾ ਇਹ ਸਾਰੇ ਨੂੰ ਅਸੀਂ ਇਕ ਵਾਰੀ ਰੀਲੁੱਕ ਕਰ ਲਵਾਂਗੇ ਤੇ ਜਿਹੜੀ ਲੇਟੈਸਟ ਲਿਸਟ ਵੀ ਹੋਏਗੀ ਉਹ ਵੀ ਬੰਦੇ ਅਸੀਂ ਪੰਚਾਇਤਾਂ ਵੋਟਾਂ ਦੇ ਵਿੱਚ ਮਨਜ਼ੂਰ ਕਰਾਂਗੇ ਮੈਂ ਸਮੁੱਚੇ ਪੰਜਾਬ ਦੇ ਪਿੰਡ ਵਾਲੇ ਜਿੰਨੇ ਵੀ ਇੱਥੇ ਸਾਡੀ ਪੰਚਾਇਤਾਂ ਲੜਨ ਵਾਲੇ ਲੋਕ ਨੇ ਉਹਨਾਂ ਨੂੰ ਬੇਦੀ ਕਰਨਾ ਚਾਹਦਾ ਕਿ ਅੱਜ ਹੀ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਹੁਕਮ ਦਿੱਤਾ ਜਿਹੜੀ ਡਿਪਟੀ ਕਮਿਸ਼ਨਰ ਦੀ ਵੋਟਰ ਲਿਸਟ ਹੈ ਵੈਬਸਾਈਟ ਦੇ ਡਿਪਟੀ ਕਮਿਸ਼ਨਰ ਤੁਹਾਡੇ ਜ਼ਿਲ੍ਹੇ ਦਾ ਜਿਹੜਾ ਵੀ ਡਿਪਟੀ ਕਮਿਸ਼ਨਰ ਹੋਏਗਾ ਉਹਦੀ ਵੈਬਸਾਈਟ ਤੋਂ ਤੁਸੀਂ ਡਾਊਨਲੋਡ ਕਰ ਸਕਦੇ ਹੋ ਉਹਦੇ ਵਿੱਚ ਬਕਾਇਦਾ ਤੌਰ 'ਤੇ ਵੋਟਰ ਲਿਸਟਾਂ ਵੀ ਹੈ ਇਹਨਾਂ ਨੂੰ ਕਹਿ ਦਿੱਤਾ ਗਿਆ ਕਿ ਵੈਬਸਾਈਟ ਤੇ ਪਾਓ ਉਹ ਹੁਣ ਤੱਕ ਹੋ ਜਾਏਗਾ ਵਿਦਨ ਆਵਰਜ਼ ਉਹ ਚੀਜ਼ ਉਹ ਵੀ ਹੋ ਜਾਏਗੀ ਉਹਨਾਂ ਨੇ ਯਕੀਨ ਦੋ ਹੈ ਇਹਦੇ ਨਾਲ ਜਿੰਨੇ ਵੀ ਪਿੰਡਾਂ ਦੇ ਵਿੱਚ ਵਾਰਡ ਬਣੇ ਨੇ ਤੇ ਲੋਕਾਂ ਕੋਲ ਵਾਰਡਾਂ ਦੀ ਅਜੇ ਤੱਕ ਇਨਫੋਰਮੇਸ਼ਨ ਹੈ ਨਹੀਂ ਸੀ ਇਤਲਾ ਹੈ ਨਹੀਂ ਸੀ ਯਾ ਜਿਹੜੀ ਰੈਜ਼ਰਵੇਸ਼ਨ ਹੋਈ ਕਿਹੜੇ ਵਰਡ ਚ ਜਾਂ ਕਿਹੜੇ ਪਿੰਡ ਦੀ ਕੀ ਰੈਜ਼ਰਵੇਸ਼ਨ ਹੈ ਕਿ ਜਾਲਤ ਰੈਜ਼ਰਵੇਸ਼ਨ ਹੈ ਜਾਂ ਔਰਤਾਂ ਦੀ ਰੈਜ਼ਰਵੇਸ਼ਨ ਹੈ ਜਾਂ ਜਨਰਲ ਕੈਟਾਗਰੀ ਉਹ ਸਾਰੀਆਂ ਚੀਜ਼ਾਂ ਅੱਜ ਵੈਬਸਾਈਟ ਤੇ ਆਪਣੇ ਆਪਣੇ ਡੀਸੀ ਜਿਹੜੇ ਮੇਰੇ ਵੀਰ ਨਹੀਂ ਇਹ ਪਤਾ ਕਰຊਾਦੇ ਹੋ ਕੋਈ ਵਕੀਲ ਕਰਕੇ ਵੈਬਸਾਈਟ ਨੂੰ ਡਾਊਨਲੋਡ ਕਰ ਲਓ ਟੈਲੀਫੋਨ ਤੇ ਵੀ ਹੋ ਜਾਂਦਾ ਹੈ ਇੱਕ ਤੇ ਇੱਕ ਵੱਡਾ ਖੱਛਾ ਜਿਹੜਾ ਸੀ ਇਲੈਕਸ਼ਨ ਕਮਿਸ਼ਨਰ ਸਾਹਿਬ ਦੇ ਸਾਹਮਣੇ ਲੈ ਕੇ ਆਉਂਦਾ ਹੈ ਕਿ ਕੱਲ ਤੋਂ ਨੋਮੀਨੇਸ਼ਨਸ ਆਨ ਹੋ ਗਿਆ ਨੇ ਨੋਮੀਨੇਸ਼ਨ ਔਨ ਹੋਣ ਤੋਂ ਬਾਅਦ ਹੋਇਆ ਕੀ ਸਾਰੇ ਸੈਕਟਰੀ ਜਿਹੜੇ ਪੰਚਾਇਤਾਂ ਦੇ ਇਹਨਾਂ ਨੇ ਆਪਣੇ ਟੈਲੀਫੋਨ ਬੰਦ ਕਰਦੇ ਸਾਰੇ ਬੀਡੀਪੀਓਜ਼ ਨੇ ਆਪਣੇ ਟੈਲੀਫੋਨ ਬੰਦ ਕਰਦੇ ਇੱਕ ਇੱਕ ਵੀਡੀਓ ਕੋ ਦੋ ਦੋ ਤਿੰਨ ਤਿੰਨ ਬਲਾਕ ਦੇ ਜਿਸ ਦਾ ਮੇਰੇ ਹਲਕੇ ਜੀ ਇੱਕ ਔਲ ਕਾਦੀਆਂ ਵੀ ਹੈ ਧਾਰੀਵਾਲ ਵੀ ਹੈ ਜੇ ਕੱਲ ਪੁੱਛਿਆ ਲੋਕਾਂ ਨੇ ਕਿ ਅਸੀਂ ਤੁਹਾਡੇ ਕੋ ਐਨਓਸੀਜ਼ ਲੈਣੀਆਂ ਨੇ ਚੋਲਾ ਟੈਕਸ ਦੇ ਕਲੀਅਰੈਂਸਜ਼ ਲੈਣੀਆਂ ਨੇ ਕਿੱਥੇ ਉਹ ਕਹਿੰਦੇ ਜੀ ਮੈਂ ਕਾਦੀਆਂ ਬੈਠਾ ਕਾਦੀਆਂ ਜਦੋਂ ਜਾਂਦੇ ਉਹ ਕਹਿੰਦੇ ਧੜੇਵਾਲ ਬੈਠੇ ਸੋ ਇਹ ਇੱਕ ਦੂਸਰੀ ਗੱਲ ਅਸੀਂ ਇਹਨਾਂ ਦੇ ਨੋਟਿਸ ਲੈਂਦੀ ਸੈਕਟਰੀ ਜਿਹੜਾ ਪੰਚਾਇਤ ਦਾ ਬੇਸਿਕਲੀ ਹਰ ਪਿੰਡ 'ਚ ਇੱਕ ਹੋਣਾ ਚਾਹੀਦਾ ਹੈ ਕਿ ਆਪਾਂ ਤੋਂ ਦੋ ਜਾਂ ਤਿੰਨ ਪਿੰਡ ਉਹਦੇ ਕੋਲ ਹੋਣੇ ਚਾਹੀਦੇ ਕਈ ਸੈਕਟਰੀ ਜੀ ਨਾ ਜਿਨ੍ਹਾਂ ਕੋ 80-80 ਪਿੰਡੇ ਦੇ ਦਿੱਤੇ ਜਿੰਨੀ ਵੀਡੀਓ ਕੋ ਪਾਵਰ ਹੋਣੀ ਹੈ ਤਾਂ ਵੱਜਾ ਸੈਕਟਰੀ ਕੋ ਉਹਦਾ ਮਤਲਬ ਹੈ ਜਿਹੜੇ ਪਲਾਈਬਲ ਨੇ ਜਿਹੜੇ ਜਿਹੜੇ ਸੈਕਟਰੀ ਹੈ ਸਮਝ ਲੈਂਦੇ ਜਿਨ੍ਹਾਂ ਤੇ ਇਹਨਾਂ ਨੂੰ ਯਕੀਨ ਹੈ ਆਪ ਵਾਲੇ ਉਹਨਾਂ ਨੂੰ ਇਹ ਗੱਲ ਕਹਿਤੀ ਤੁਸੀਂ ਚੁੱਪ ਹੋ ਕੇ ਟੈਲੀਫੋਨ ਬੰਦ ਕਰੋ ਤੇ ਲੱਭਣਾ ਨਹੀਂ ਕਿਸੇ ਨੂੰ ਹੁਣ ਸਾਰੇ ਇੱਥੇ ਸੈਕਟਰੀਆਂ ਦੇ ਪੰਜਾਬ 'ਚ ਮੈਂ ਗੱਲ ਕਰ ਰਿਹਾ ਇਕੱਲੇ ਆਪਣੇ ਹਲਕੇ ਦੀ ਪੰਜਾਬ ਦੇ ਵਿੱਚ ਸਾਰੇ ਸੈਕਟਰੀਆਂ ਨੇ ਟੈਲੀਫੋਨ ਬੰਦ ਕੀਤੇ ਬੀਡੀਪੀਓ ਦੇ ਟੈਲੀਫੋਨ ਬੰਦ ਕੀਤੇ ਫਿਰ ਅਸੀਂ ਇਹ ਗੱਲ ਕਹੀ ਕਿ ਵੇਖੋ ਜੀ ਇਹਦੇ ਵਿੱਚ ਨਿਚਰੈਟ ਦੀ ਵੀ ਛੁੱਟੀ ਆ ਜਾਣੀ ਤੇ ਤੁਸੀਂ ਇਹ ਦੱਸੋ ਜੇ ਕਿਸੇ ਨੇ ਆਪਣਾ ਐਫੀਡੇਵਿਟ ਜਾਂ ਕਿਸੇ ਨੇ ਕਿਸੇ ਨੂੰ ਕਿਹਾ ਜਾਂਦਾ ਕਿ ਤੁਸੀਂ ਐ ਐਸਸੀ ਦਾ ਸਰਟੀਫਿਕੇਟ ਲੈ ਕੇ ਆਓ ਇੱਕ ਇਹ ਮੈਂ ਦੱਸਣਾ ਚਾਹਨਾ ਅੱਜ ਜੋ ਇਲੈਕਸ਼ਨ ਕਮਿਸ਼ਨਰ ਸਾਹਿਬ ਨੇ ਯਕੀਨ ਦੋਆ ਹੈ ਕਿ ਜਿਹੜਾ ਆਲਰੇਡੀ ਸ਼ੈਡਿਊਲ ਕਾਸਟ ਹੈ ਸਾਡਾ ਭਰਾ ਤੇ ਉਹਦੇ ਕੋਲ ਆਲਰੇਡੀ ਪੁਰਾਣਾ ਸਰਟੀਫਿਕੇਟ ਹੈ ਉਹੀ ਹੁਣ ਮੰਨਿਆ ਜਾਏਗਾ ਹਰ ਇਲੈਕਸ਼ਨ 'ਚ ਨਵਾਂ ਸਰਟੀਫਿਕੇਟ ਲਿਆ ਦੀ ਬੀਸੀ ਦੀ ਐਸਸੀ ਦੀ ਕੋਈ ਲੋੜ ਨਹੀਂ ਪੈਗੀ ਇਹ ਕੀ ਹੈ ਇਹਦੇ ਨਾਲ ਨਾਲ ਅਸੀਂ ਇਹਨਾਂ ਨੂੰ ਗੁਜ਼ਾਰਿਸ਼ ਕੀਤੀ ਹੈ ਕਿ ਤਹਿਸੀਲਾਂ ਵਿੱਚ ਤਹਿਸੀਲਦਾਰ ਨਹੀਂ ਬੈਠੇ ਨੈਪ ਤਸੀਲਦਾਰ ਨਹੀਂ ਬੈਠੇ ਤੇ ਦੱਸੋ ਜਿਹੜਾ ਤੁਸੀਂ ਐਸ ਟਾਈਮ ਇੱਕ ਜਾਰੀ ਕੀਤਾ ਸੀ ਇਹਨਾਂ ਨੋਟੀਫਿਕੇਸ਼ਨ ਕਿ ਜੇ ਤੁਹਾਨੂੰ ਚੁੱਲਾ ਟੈਕਸ ਦੀ ਕੋਈ ਕਲੀਅਰੈਂਸ ਨਹੀਂ ਦਿੱਤਾ ਤੇ ਤੁਸੀਂ ਆਪਣੇ ਕੈਫੀ ਡੇਬਿਟ ਲਾ ਦਿਓ ਨਾਲ ਜਿਸ ਕੈਫੀ ਡੇਬਿਟ ਦੇ ਵਿੱਚ ਅਸੀਂ ਮੈਂਸ਼ਨ ਕਰ ਰਿਹਾ ਮੈਂ ਅੱਜ ਹੀ 1 ਘੰਟੇ ਦੇ ਵਿੱਚ ਵਿੱਚ ਆਪਣੇ ਫੇਸਬੁੱਕ ਤੇ ਤੇ ਸਾਰੇ ਪਾਰਟੀ ਦੇ ਫੇਸਬੁੱਕ ਤੇ ਹੋਏਗਾ ਉਹ ਸਾਰੇ ਬੰਦੇ ਦੇਖ ਸਕਦੇ ਨੇ ਉਹਦੇ ਚ ਇਹ ਹੈ ਬੰਦਾ ਲਿਖ ਕੇ ਦੇਵੇਗਾ ਨੋਟਰੀ ਪਰਵੇ ਕੋ ਟੈਸਟ ਕਰਾਏਗਾ ਉਹਦੇ ਲਿਖਿਆ ਜਾਏਗਾ ਕਿ ਮੈਂ ਪੰਜਾਬ ਸਰਕਾਰ ਦੀ ਜਾਂ ਕੋਈ ਪੰਚਾਇਤੀ ਪੈਣੀ ਤੇ ਕਿਤੇ ਵੀ ਕਬਜ਼ਾ ਨਹੀਂ ਕੀਤਾ ਮੈਂ ਕਿਸੇ ਵੀ ਪੰਚਾਇਤੀ ਰਾਜ ਜਾਂ ਲੋਕਲ ਬਾਡੀਜ਼ ਦਾ ਕੋਈ ਬਕਾਇਆ ਨਹੀਂ ਦੇਣਾ ਮੇਰੀ ਕੋਈ ਦੇਣਦਾਰੀ ਨਹੀਂ ਹੋਏਗੀ ਉਹ ਜੇ ਚਵੀਆਂ ਘੰਟਿਆਂ ਚਾਰੋ ਜਿਹੜਾ ਉਹਦਾ ਜਵਾਬ ਨਹੀਂ ਦਿੰਦਾ ਉਹਦਾ ਮਤਲਬ ਤੁਹਾਡੇ ਕਾਗਜ਼ ਮਨਜ਼ੂਰ ਸਾਨੂੰ ਤਹਿਸੀਲਦਾਰਾਂ ਦੇ ਦੂਸਰ ਕਿਉਂਕਿ ਹੁਣ ਕੀਤਾ ਕਿ ਤਹਿਸੀਲਦਾਰ ਤਹਿਸੀਲਾਂ ਕਿੱਦੀ ਬੈਣੀ ਤੇ ਉਹ ਬੰਦੇ ਆਪਣੇ ਨੋਟੀਫਾਈ ਕਿਥੋਂ ਕਰਾਣਗੇ ਮੁਰਾਦ ਕਿਥੋਂ ਲਵਾਣ ਤੋਂ ਉਹਦੇ ਬਾਅਦ ਸੇ ਅਸੀਂ مشکور ਆ الیکشن کمیشن صاحب ਨੇ ਸਾਡੀ ਇਹ ਗੱਲ تسلیم ਕੀਤੀ ਹੈ ਕਿ ਖੇਜਲ ਖਰਾਬੀ ਢਾਂਵਾ ਸੇ ਫਰੀ ਐਂਡ ਫੇਅਰ الیکشنز ਕਰਵਾਣ ਵਾਸਤੇ ਅਸੀਂ ਇਹ ਕਰਾਂਗੇ ਮੈਂ ਇੱਕ ਹੋਰ ਗੁਜ਼ਾਰੇਸ਼ ਇਹਨਾਂ ਕੀਤੀ ਹੈ ਕਿ ਅਸੈਂਬਲੀ الیکشنਾਂ ਤੇ پارਲੀਮੈਂਟ ਦੀਆਂ الیکشن ਜਦੋਂ ਗਿਣਤੀ ਹੁੰਦੀ ਉਦੋਂ ਕੈਮਰੇ ਲੱਗ ਜਾਂਦੇ ਜੇ ਸਾਡੇ ਕਿਸੇ ਬੰਦੇ ਨੂੰ ਐਪਰੀਹੈਂਸ਼ੀਅਲ ਮੈਂ ਸਮੁੱਚੇ ਪੰਜਾਬ ਦੀ ਗੱਲ ਕਰ ਰਿਹਾ ਕਿਸੇ ਪਾਰਟੀ ਦੇ ਕਿਸੇ ਸਾਥੀ ਨੂੰ ਐਪਰੀਹੈਂਸ਼ੀਅਲ ਕਿ ਗਿਣਤੀ ਦੇ ਵਿੱਚ ਕੋਈ ਨੀ ਕੀ ਹੁੰਦਾ ਡਰ ਕੋਈ ਗਲਤ ਉਥੇ ਅਨਾਉਂਸਮੈਂਟ ਕਰਾਉਣ ਦਾ ਡਰ ਹੈ ਕਿ ਤੁਸੀਂ ਆਪਣਾ ਅਸੀਂ ਇਹਨਾਂ ਨੂੰ ਗਿਣਤੀ ਕੀਤੀ ਅਸੀਂ ਖਰਚਾ ਭਰਨ ਨੂੰ ਵੀ ਤਿਆਰ ਅਸੀਂ ਆਪਣੇ ਕੈਮਰੇ ਲਵਾ ਦਿੰਦੇ ਆ ਗਿਣਤੀ ਅੰਡਰ ਕੈਮਰਾਸ ਕੀਤੀ ਅਕੋਰਡਿੰਗ ਟੂ ਲਾਜ਼ ਇਸ ਗੱਲ ਤੇ ਅੱਲਕੇ ਅਸੀਂ ਵਿਚਾਰ ਕਰ ਲਏ ਨੇ ਐਂਡ ਇਸ ਗੱਲ ਤੇ ਕਾਫੀ ਹੱਦ ਤੱਕ ਇਸਹਿਮਤ ਸਾਂ ਕਿ ਜਦੋਂ ਕਾਨੂੰਨ ਸਾਡੀ ਅਸੈਂਬਲੀ ਇਲੈਕਸ਼ਨਾਂ ਤੇ ਪਾਰਲੀਮੈਂਟ ਦੀਆਂ ਇਲੈਕਸ਼ਨਾਂ ਗਿਣਤੀ ਵੇਲੇ ਕੈਮਰੇ ਲੱਗ ਸਕਦੇ ਨੇ ਇੱਥੇ ਵੀ ਲੱਗ ਉਹ ਇਹ ਸਾਰੀਆਂ ਗੱਲਾਂ ਅੱਜ ਅਸੀਂ ਇਹਨਾਂ ਦੇ ਰੋਡਸ ਲਿਆਏ ਆ ਕਿ ਅਜੇ ਪਿਛਲੇ 2 ਦਿਨ ਤਾਂ ਮੈਂ ਸਮੁੱਚੇ ਪੰਜਾਬ ਦੀ ਤੁਹਾਨੂੰ ਤਸਵੀਰ ਦਿਖਾ ਰਿਹਾ ਕਿਸੇ ਨੂੰ ਕੋਈ ਲਿਸਟ ਨਹੀਂ ਦਿੱਤੀ ਜਾ ਬੀਐਨਪੀਓਜ਼ ਦਤਰਾਚ ਨਹੀਂ ਨੇ ਸੈਕਟਰੀਆਂ ਨੇ ਆਪਣੇ ਟੈਲੀਫੋਨ ਬੰਦ ਕਰ ਲਏ ਨੇ ਐਸ.ਡੀ.ਐਮ ਅਚਾ ਐਸ.ਡੀ.ਐਮ ਤੇ ਡੀ.ਸੀ ਲਾਸਟ ਮੋਮੈਂਟ ਰਲਾਈਬਲ ਅਫਸਰ ਲਾ ਲਿਆ ਕਿਉਂਕਿ ਜੇ ਵੋਟਰ ਅਚਾ ਇੱਕ ਹੋਰ ਗੱਲ ਕਹਿਣੀ ਸੀ ਕਿ ਪਹਿਲੀ ਤਰੀਕ ਤੱਕ ਜਿਹੜੀ ਵੋਟ ਹੈ ਨਹੀਂ ਉਹ ਵੋਟ ਵੀ ਬਣਵਾ ਸਕਦਾ ਐਸ.ਡੀ.ਐਮ ਆਫਿਸ ਚਾ ਇਨੇ ਦਿਨ ਦਾ ਟਾਈਮ ਹੈ ਤੁਹਾਡੀ ਨਾਮਿਨੇਸ਼ਨ ਦੀ ਅਖੀਲੀ ਤਾਰੀਖ 4 ਤਰੀਕ ਹੈ ਉਸ ਤੋਂ 3 ਦਿਨ ਪਹਿਲੇ ਤੱਕ ਤੁਸੀਂ ਆਪਣੀ ਵੋਟ ਰਜਿਸਟਰੀ ਆਫਿਸ ਬਣਾ ਸਕਦੇ ਹੋ ਜੇ ਨਾ ਬਣੇ ਤੁਸੀਂ ਸਿੱਧਾ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖ ਸਕਦੇ ਸੋ ਇਹਨਾਂ ਨੇ ਵੇਖੋ ਫਲੋਰ ਆਫ ਦ ਹਾਊਸ ਤੇ ਭਗੰਤ ਮਾਨ ਨੇ ਸਾਡੇ ਇੱਕ ਬਹੁਤ ਹੀ ਆਨਰੇਬਲ ਮੈਂਬਰ ਨੇ ਪੁੱਛਿਆ ਸੀ ਕਿ ਚੀਫ ਸੈਕਟਰ ਸਾਹਿਬ ਪੰਚਾਇਤਾਂ ਦੇ ਇਲੈਕਸ਼ਨਾਂ ਕਰਾਂ ਲੱਗੇ ਕੀ ਅਸੀਂ ਆਸ ਉਮੀਦ ਰੱਖੀਏ ਕਿ ਫੇਰ ਹੋਣਗੇ ਸਾਰਿਆਂ ਨੂੰ ਜਮਹੂਰੀ ਹੱਕ ਦਿੱਤਾ ਜਾਏਗਾ ਹੋਣ ਇਹ ਗੱਲ ਅਸ਼ੋਰੈਂਸ ਦਿੱਤੀ ਸੀ ਕਿ ਬਿਲਕੁਲ ਬ੍ਰੀਅੰਟ ਬੇਰ ਹੋ ਰਹੀ ਹੈ ਤੇ ਵੇਖੋ ਇਲੈਕਸ਼ਨਾਂ ਅਨਾਉਂਸ ਨਹੀਂ ਇਹ ਇਲੈਕਸ਼ਨਾਂ ਅਨਾਉਂਸਮੈਂਟ ਤੋਂ ਪਹਿਲੇ ਇਹਨਾਂ ਨੇ ਵੱਡੇ ਪੈਮਾਨੇ ਤੇ ਐਸਟੀਐਮ ਬਦਲ ਲਏ ਡੀਸੀ ਬਦਲ ਲਏ ਤੇ ਡੀਸੀਆਂ ਦੇ ਥਰੀ ਜਿਹੜੀ ਪੁਰਾਣੀ ਰੈਜ਼ਰਵੇਸ਼ਨ ਸੀ ਜਿਹੜਾ ਰੋਸਟਰ ਬਣਿਆ ਸੀ ਪੁਰਾਣਾ ਹੁਣ ਬਹੁਤ ਸਾਰੇ ਇਹੋ ਜਿਹੇ ਪਿੰਡ ਨੇ ਜਿਹੜੇ ਤਿੰਨ ਤਿੰਨ ਚਾਰ ਚਾਰ ਵਾਰ ਕਿਸੇ ਕੈਟਾਗਰੀ ਤੇ ਰਿਜ਼ਰਵ ਨੂੰ ਉਹ ਐਸਟਿੰਗ ਖੁੱਲੀ ਚਾਹੀਦੀ ਸੀ ਰਾਜਾ ਉਹ ਡੀਸੀਆ ਤੋਂ ਲਾਸਟ ਮਹੀਨੇ ਗੰਦ ਕੰਮ ਕਰਵਾਇਆ ਗਿਆ ਮੈਂ ਆਪਣੀ ਪਾਰਟੀ ਇੰਡੀਆ نیشنل ਕਾਂਗਰਸ ਵੱਲੋਂ ਸੁਮੂਚੇ ਅਫਸਰ ਸਹਿਬਾਨ ਨੂੰ ਇਹ ਬੇਤੀ ਕਰੂੰਗਾ ਡੀਸੀਆ ਤੋਂ ਲੈ ਕੇ ਛੇ ਲੇਟਾ ਕਿਰਪਾ ਕਰ ਕੋਈ ਇਹੋ ਜਿਹਾ ਕੰਮ ਨਾ ਕਰੋ ਜਿਹਦੇ ਨਾਲ ਕੱਲ ਨੂੰ ਕਿਸੇ ਸਟੇਜ ਤੇ ਤੁਹਾਨੂੰ ਮੁਸ਼ਕਲ ਦੇਣ ਕਿਉਂਕਿ ਇਹ ਸਰਕਾਰ ਬਹੁਤਾ ਚਿਰ ਚੱਲਣ ਵਾਲੀ ਨਹੀਂ ਤਾਨੂੰ ਪਤਾ ਹੀ ਹੈ ਜਿਸ ਕਿਸਮ ਦੇ ਹਾਲਾਤ ਨੇ ਪੰਜਾਬ ਪਰਮਾਤਮਾ ਦੇ ਸਹਾਰੇ ਛੱਡ ਦਿੱਤਾ ਕੋਈ ਐਡਮਿਨਿਸਟ੍ਰੇਸ਼ਨ ਨਾਲ ਦੀ ਚੀਜ਼ ਨਹੀਂ ਮੈਂ ਸਾਰੇ ਅਫਸਰ ਸਹਿਬਾਨ ਨੂੰ ਗੁਜ਼ਾਰਿਸ਼ ਕਰਾਂਗਾ ਤੁਸੀਂ ਉਹਨਾਂ ਪੋਸਟਰ ਤੇ ਹੀ ਰਹਿਣਾ ਵੱਤ ਵਾ ਤੁਹਾਡੀ ਬਦਲੀ ਕੋਈ ਖੱਬੇ ਸਿਰ ਤੇ ਕਰਵਾ ਸਕਦਾ ਤਨਖਾਹ ਵੀ ਤੁਹਾਨੂੰ ਮਿਲਨੀ ਤੋਂ ਜਮਹੂਰੀਅਤ ਦਾ ਆਪਾਂ ਕਤਲ ਨਾ ਕਰੀਏ ਜਮਹੂਰੀਅਤ ਦਾ ਆਪਾਂ ਖਾਨਾ ਨਾ ਕਰੀਏ ਕਿਰਪਾ ਕਰਕੇ ਇਹਨੂੰ ਫੇਰ ਇਲੈਕਸ਼ਨ ਹੋ ਲਿਆ ਤਾਂ ਸਾਰੇ ਨੂੰ ਵੱਡੀ ਇਲੈਕਸ਼ਨ ਪੰਜਾਬ ਦੇ 13000 ਪਿੰਡਾਂ ਦੀ ਹੈ 70% ਦੀ 50 ਪਿੰਡਾਂ ਵਿੱਚ ਰਹਿੰਦਾ ਤਾਂ ਮੈਂ ਸਾਰੇ ਅਫਸਰਸ ਨੂੰ ਸਪੈਸ਼ਲੀ ਜਿਹੜਾ BDPO ਤੇ ਲੋਕਸਟਾ ਉਹਨਾਂ ਨੂੰ ਗੁਜ਼ਾਰਿਸ਼ ਕਰਾਂਗਾ ਕੋਈ ਇਹੋ ਜਿਹਾ ਕੰਮ ਨਾ ਕਰਿਓ ਜਿਹਦੇ ਨਾਲ ਅੱਜ ਨਹੀਂ ਤੇ 6 ਮਹੀਨਿਆਂ ਨੂੰ 6 ਮਹੀਨਿਆਂ ਨੂੰ ਤੇ ਸਾਲ ਨੂੰ ਨਹੀਂ ਤੇ ਹੋਰ ਨੂੰ ਤੁਹਾਡੇ ਖਿਲਾਫ ਕੋਈ ਨਾ ਕੋਈ ਕਾਨੂੰਨੀ ਕਾਰਵਾਈ ਦਾ ਤੁਸੀਂ ਆਪਣੇ ਆਪ ਹੀ ਕੋਈ ਬੈਕਗ੍ਰਾਉਂਡ ਛੱਡ ਜੋ ਬਸ ਤੋਂ ਇਨਾਂ ਹੀ ਮੈਂ ਕਹਿੰਦਾ ਹੋਇਆ ਅਸੀਂ ਆਸਮੇਂ ਵੀ ਕਰਦੇ ਆ ਇਲੈਕਸ਼ਨ ਕਮਿਸ਼ਨਰ ਸਾਹਿਬ ਫ੍ਰੀ ਐਂਡ ਫੇਅਰ ਬੋਲੋ ਜਨਾਬ ਇਹ ਵੜਾ ਸਾਲਾਂ ਨੇ ਆਯੂਸ਼ਮਾਨ ਸਰਵਿਸੇ ਦੀ ਬੰਦ ਕਰਤੀ ਕਿਤੇ ਵੀ 500 ਕਰੋੜ ਰੁਪਏ ਦਾ ਬਕਾਇਆ ਪੰਜਾਬ ਸਰਕਾਰ ਦਾ ਤੁਸੀਂ ਵੇਖੋ ਸਾਰੇ ਅਧਿਕਾਰੀਆਂ ਦੀ ਜਿਹੜੀ ਬਾਹਰ ਬਾਹਰ ਹੁਣ ਤੁਸੀਂ ਇਹ ਵੇਖੋ ਹਾਲ ਇਹ ਸੈਂਟਰ ਕੋ ਪੈਸੇ ਲੈ ਲੈਣ ਤੇ ਲੋਕਾਂ ਨੂੰ ਅੱਗੇ ਪੈਸੇ ਜਿਹੜੇ ਆਯੂਸ਼ਮਾਨ ਭਰਦੇ ਜਿਹੜੀਆਂ ਕੰਪਨੀਆਂ ਜਿਨ੍ਹਾਂ ਨੇ ਜਿਨ੍ਹਾਂ ਨੇ ਇੰਸ਼ੋਰੈਂਸ ਕੀਤੀ ਉਹਨਾਂ ਕੰਪਨੀ ਲੋਕ ਉਹ ਪੈਸਾ ਸੈਦੀ ਦੇ ਉਸ ਦਾ ਮਤਲਬ ਉਹ ਪੈਸਾ ਕਿਤੇ ਹੋਰ ਇਸਤੇਮਾਲ ਕੀਤਾ ਜਾ ਰਿਹਾ ਇਸ ਤੋਂ ਮੰਡੀ ਡ੍ਰੈਸਿੰਗ ਡਾਊਨ ਕੀ ਦੇ ਸੰਦੀ ਹਰ ਤੁਸੀਂ ਅੱਜ ਆਨਰੇਬਲ ਹਾਈ ਕੋਰਟ ਚਲੇ ਜਾਓ ਸੁਪਰੀਮ ਕੋਰਟ ਚਲੇ ਜਾਓ ਪਰसों ਚੌਥੀ ਸੁਪਰੀਮ ਕੋਰਟ ਨੇ ਫੇਰ ਇਹਨਾਂ ਨੂੰ ਟਿਕਾ ਕੇ ਇਹਨਾਂ ਦਾ ਕਈ ਮਸਲਿਆਂ ਦੇ ਉੱਤੇ ਇਹਨਾਂ ਨੂੰ ਬਕਾਇਦਾ ਤੌਰ ਉਤੋਂ ਰੋਜ਼ ਕੋਈ ਨਾ ਕੁਛ ਛੜਕ ਪੈਂਦੀ ਹੈ ਇਹ ਪੰਜਾਬ ਗਵਰਨਮੈਂਟ ਦੇ ਸ਼ੋਨ ਇਨ ਬੈਕਲਰ ਬੈਕਲਰ ਤੋ ਇਹ ਹੈ ਕਿ ਇਹ ਸਧਾਰਨ ਕਰਨ ਦੀ ਲੋੜ ਹੈ ਤੇ ਮੈਂ ਚਾਹਾਂਗਾ ਕਿ ਗਰੀਬ ਲੋਕਾਂ ਦੇ ਜਿਹੜੇ ਕਾਰਡਸ ਨੇ ਇਹ ਇਮੀਡੀਏਟਲੀ ਰੀਨਿਊ ਕਰਕੇ ਇੱਕ ਪ੍ਰਾਈਵੇਟ ਹੋ ਜਾਵੇ। ਇਹ ਜਾਖੜ ਦਾ ਸੱਤੀ ਪਾਠੇ ਨਾਲ ਚਰਚਾ ਕਰਕੇ ਮੈਂ ਲਈ। ਠੀਕ ਹੈ ਲੋਕਾਂ ਨੂੰ ਦੱਸ ਦਿੰਦਾ ਵੀ ਕਾਂਗਰਸ ਕੋਈ ਸਮਝ ਨਹੀਂ। ਇੱਕ ਇੱਕੋ ਮੇਰੀ ਇੱਕ ਗੱਲ ਚੰਗੀ ਦੱਸਦਾ ਪਹਿਲੀ ਗੱਲ ਤੇ ਉਸ ਤੀਫੇ ਦਾ ਪੱਕਾ ਪਤਾ ਨਹੀਂ ਸਾ। ਉਸ ਤੀਫੇ ਵਰਗਾ ਕੰਮ ਹੀ ਕਿਉਂਕਿ ਜਿਸ ਆਸ ਉਮੀਦ ਨੇ ਭੱਜ-ਭੱਜ ਗਏ ਸੁਆਸਮੀਦ ਪੂਰੀ ਨਹੀਂ ਹੋਈ। ਇਹਨਾਂ ਦੀ ਜਗ੍ਹਾ ਜਿਹੜੀ ਉਹ ਰਵਨੀਤ ਬਿਟੂ ਲੈ ਗਿਆ। ਇਹ ਲੱਭ ਰਹੀ ਸੀ ਕਿ ਮੈਨੂੰ ਇਹ ਰਾਜ ਸਭਾ ਅਧਿਨਗੇ ਤੇ ਉਸ ਤੋਂ ਬਾਅਦ ਮੰਤਰੀ ਬਣਾਣਗੇ ਪਹਿਲੇ ਵਾਅਦਾ ਜੋ ਮੈਨੂੰ ਪਤਾ ਲੱਗਾ ਸੀ ਲਦਰ ਨਾਪਾ ਇਹਨਾਂ ਨੂੰ ਹੀ ਲਾਇਆ ਫਿਰ ਭਾਜਪਾ ਨੂੰ ਉਹਨਾਂ ਨੇ ਅਸੈਸਮੈਂਟ ਲਾ ਲਈ ਕਿ ਸਾਨੂੰ ਕਿ세 ਦਸਤਾਰ ਵਾਲੇ ਬਖੋਟੇ ਦੀ ਲੋੜ ਹੈ ਦੀ ਲੋੜ ਇਹਦੇ ਸਿਰ ਤੇ ਦਸਤਾਰ ਨਹੀਂ ਸੀ ਬੱਜੀ ਤਾਂ ਇਸ ਗੱਲ ਕਾਰਨ ਉਹਨਾਂ ਨੇ ਰਵਨੀਤ ਬਿੱਟੂ ਖੜਾ ਕਰ ਲਿਆ ਤਾਂ ਹੁਣ ਤਾਂ ਬਿਲਕੁਲ ਹੀ ਇਹ ਸਿਆਸੀ ਤੌਰ ਤੇ ਫੈਦਲ ਹੋ ਗਏ ਨੇ ਕਾਂਗਰਸ ਤੇ ਤੁਹਾਨੂੰ ਪਹਿਲੀ ਦੱਸਿਆ ਕਾਂਗਰਸ ਸੇ ਜੋ ਜੋ ਇਹਨਾਂ ਨੇ ਪਾਰਟੀ ਹਾਈ ਕਮਾਂਡ ਦੇ ਖਿਲਾਫ ਟਿੱਪਣੀਆਂ ਕੀਤੀਆਂ ਨੇ ਤੇ ਜੋ ਸਾਡੀ ਪਾਰਟੀ ਦੇ ਪੇਠੇ ਛੁਰਾ ਇਹਨਾਂ ਨੇ ਖੀਲੇ ਮਹੀਨਿਆਂ ਵਿੱਚ ਮਾਰਿਆ ਜਿਸ ਕਰਕੇ 77 ਤੋਂ 18 ਤੇ ਆਏ ਉਹਦੇ ਵਿੱਚ ਹੁਣ ਕਾਂਗਰਸ ਵਿੱਚ ਜਗ੍ਹਾ ਕੋਈ ਨਹੀਂ ਕਿਤੇ ਹੋ ਰੇ ਇਹਦੇ ਜਾਣ ਦਾ ਪ੍ਰੋਗਰਾਮ ਹੋ ਜਾਣਾ ਹੈ ਕਹਿੰਦੇ ਸੀ ਸਰ ਇੱਕ ਸਿੰਗਰਾਂ ਦੇ ਸਿਕਿਉਰਟੀ ਨੂੰ ਲੈ ਕੇ ਇੱਕ ਵਾਰੀ ਫਿਰ ਤੋਂ ਰਿਵਿਊ ਕੀਤਾ ਜਾ ਰਿਹਾ ਹੈ ਕਿਹਾ ਜਾ ਰਿਹਾ ਹੈ ਕਿ ਜਿਹੜੇ ਸਿੰਗਰ ਦੇ ਸਿਕਿਉਰਟੀ ਰੱਖਦੇ ਆ ਉਹਦਾ ਪੇਡ ਰੁਕਾ ਜਾਵੇ 6 ਮਹੀਨੇ ਤੋਂ ਪਹਿਲਾਂ ਸਾਈਡ ਕਰ ਦੇ ਆ ਦੇ ਥਰਡ ਕਰਾਂ ਜਾਂ ਫਿਰ ਦੇਖੋ ਸਿੰਗਰਸ ਦੀ ਸਿਕਿਉਰਿਟੀ ਉਹਨੂੰ ਕੋ ਪੈਸੇ ਲੈਣੇ ਜਾਂ ਨਾ ਲੈਣੇ ਉਹ ਤੇ ਗਵਰਨਮੈਂਟ ਦਾ ਕੰਮ ਹੈ ਬ੍ਰਿਟਿਸ਼ ਅਫੇਅਰਜ਼ ਵੀ ਕੀ ਹੈ ਬਟ ਮੈਂ ਸਮਝਦਾ ਜੇ ਸਟੇਜ ਆਰਟਿਸਟ ਤੇ ਇਹ ਕਾਨੂੰਨ ਬਣਾ ਹੀ ਰਿਹਾ ਇਹ ਆਲਰੇਡੀ ਇਹਨਾਂ ਨੇ ਕੋਈ ਕਾਨੂੰਨ ਬਣਾਇਆ ਜਾਂ ਕਾਨੂੰਨ ਬਣਾਇਆ ਜਾਂ ਰੂਲਸ ਐ ਰੈਗੂਲੇਸ਼ਨ ਦਿੱਤੇ ਕਿ 1100 ਬੰਦਾ ਤੇ ਇਹ ਵੀ ਸਟੇਜ ਆਰਟਿਸਟ ਈ ਹੈ ਭਗਵਾਨ ਤੁਮਾਰ 11 ਸੇ ਇਹਦੇ ਕੋਲ ਇਹਨੂੰ ਕੋਈ ਨਾ ਕੋਈ ਜੇ ਜੇ ਇਹ ਪੈਸੇ ਜਿਹੜੇ ਨੇ ਉਹ ਦੇਖੋ ਗਿੱਪੀ ਘਰੇਵਾਲ ਕੋ ਲੈ ਜਾ ਸਕਦੇ ਨੇ ਜਾਂ ਉਹ ਦੂਸਰੇ ਮਾਨ ਕੋ ਲੈ ਜਾ ਸਕਦੇ ਸਾਡੇ ਸਿੰਗਰ ਕੋ ਬਬੂ ਮਾਨ ਕੋ ਜਾਂ ਕੇ ਪੀ ਲੋਕੋ ਲੈ ਜਾ ਸਕਦੇ ਨਾ ਤਾਂ ਫਿਰ ਇਹਨੂੰ ਵੀ ਲੈਣੇ ਚਾਹੀਦੇ ਇਹ ਵੀ ਐ ਚਲੋ ਭਾਵੇਂ ਬਿਮਾਰ ਹੀ ਹੈ ਉਹ ਕਾਹ ਗੱਲ ਇਹ ਹੈ ਕਿ ਇਹਦੇ ਕੋ ਵੀ ਪੈਸੇ ਲੈਣ ਹਾਂ ਤੁਸੀਂ ਇਸ ਗੱਲ ਕਰ ਰਹੇ ਮੈਂ ਸਮਝ ਲੈਣਾ ਕਿ ਇਹ ਵੀ ਸਟੇਜ ਆਰਟਿਸਟ ਹੀ ਹੈ ਇਹ ਤਾਂ ਵੀ ਹੋਰ ਤਾਂ ਕੋਈ ਕੋਈ ਕੰਮ ਕਰਦੀ ਰਹੀ ਸੀ ਉਹਨੇ ਕੋਠੀ ਖਾਲੀ ਕਰਨਾ ਨੋਟਿਸ ਜਾਰੀ ਕਰਤਾ ਜਿਹੜੇ ਚੰਗੇ ਸੀ ਤੇ ਲੋਨਾਂ ਕੋ ਤੇ ਖਾਲੀ ਕਰਾ ਲੈਣ ਉਹਨਾਂ ਕੋ ਤੇ ਇੱਕ ਇੱਕ ਸੀ ਇਹਦੇ ਕੋ ਪੰਜ ਨਹੀਂ ਜਦੋਂ ਕਰੇ ਇਹਨੇ ਨੂੰ ਪੁੱਛੋ ਨਾ ਉਹਨਾਂ ਕੋ ਤੇ ਇਹ ਜਾਰੇ ਕੋ ਇੱਕ ਇੱਕ ਸੀ ਜਿੰਨੇ ਮਾਜਰੇ ਸੀ ਮਾਜਰੇ ਦੇ ਉਹਨਾਂ ਦੇ ਹੈ ਬੜੇ ਰਿਸ਼ਤੇਦਾਰ ਉਹ ਸਾਰੇ ਇਹਦੀਆਂ ਕੋਠੀਆਂ 'ਚ ਹੀ ਆ ਸਕਦੇ ਨੇ ਗਾਮਾ ਤੇ ਸਾਰੇ ਮਾਜਰੇ ਦੇ ਵਾਸੀ ਕਰ ਰਹੇ ਸੀ ਅੱਜ ਤੇ ਬੜਾ ਕੋਈ ਨਿਕਲਣਾ ਅੱਜੇ ਬੜਾ ਕੋਈ ਨਿਕਲਣਾ ਦੋਚ